ਯਾਰ, ਛੜਿਆਂ ਦੀ ਕਾਹਦੀ ਜ਼ਿੰਦਗੀ ਆ? ਜਨਾਨੀ ਘਰ ਨਾ ਹੋਵੇ ਤੇ ਛੜਿਆਂ ਦੀ ਕਾਹਦੀ ਜ਼ਿੰਦਗੀ ਆ? ਆਪੇ ਹੱਥ ਸਾੜਨੇ ਪੈਂਦੇ ਆ, ਆਪੇ ਰੋਟੀਆਂ ਪਕਾਉਣੀਆਂ ਪੈਂਦੀਆਂ। ਕੰਮ 'ਤੇ ਵੀ ਜਾਓ, ਘਰੇ ਆਣ ਕੇ ਘਰ ਵੀ ਰੋਟੀਆਂ ਪਕਾਓ, ਘਰ ਦਾ ਸਾਰਾ ਕੰਮ ਕਰੋ। ਛੜਿਆਂ ਦੀ ਕੋਈ ਜ਼ਿੰਦਗੀ ਆ? ਛੜਿਆਂ ਦੀ ਜ਼ਿੰਦਗੀ ਕਾਹਦੀ ਆ? ਛੜਾ ਬੰਦਾ ਤਾਂ ਮੈਂ ਕੀ ਦੱਸਾਂ ਵੀ ਛੜਿਆਂ ਦੀ ਕਾਹਦੀ ਜ਼ਿੰਦਗੀ। ਘਰ ਦੇ ਵਿੱਚ ਜਨਾਨੀ ਜ਼ਰੂਰ ਹੋਣੀ ਚਾਹੀਦੀ ਆ, ਉਹ ਘਰ ਹੁੰਦਾ ਭਾਗਾਂ ਵਾਲਾ। ਛੜਿਆਂ ਦੀ ਕਾਹਦੀ ਜ਼ਿੰਦਗੀ ਆ? ਆਪੇ ਪਕਾ ਲਈਆਂ, ਆਪੇ ਖਾ ਲਈਆਂ, ਆਪੇ ਭਾਂਡੇ ਧੋ ਲਏ। ਛੜਿਆਂ ਦੀ ਜੂਨ, ਉਹ ਗਾਣਾ ਨਹੀਂ ਆਇਆ ਸੀ, ਛੜਿਆਂ ਦੀ ਜੂਨ ਖਰਾਬ। ਬਸ ਇਸ ਕਰਕੇ ਛੜਿਆਂ ਦੀ ਜੂਨ ਖਰਾਬ ਹੀ ਆ ਯਾਰ। ਛੜਿਆਂ ਦੀ ਕਾਹਦੀ ਜ਼ਿੰਦਗੀ ਆ? ਛੜੇ ਵਕਤ ਕੋ ਫੜੇ, ਬਸ ਵਕਤ ਨੇ ਫੜੇ ਆ। ਆਪੇ ਰੋਟੀਆਂ ਪਕਾ ਲਓ, ਆਪੇ ਭਾਂਡੇ ਮਾਂਜ ਲਓ, ਆਪੇ ਕੱਪੜੇ ਧੋ ਲਓ, ਆਪੇ ਖਾ ਲਓ। ਵਾਹ ਵਾਹ ਰੱਬਾ, ਛੜਾ ਨਾ ਰੱਖੀਂ ਕਿਸੇ ਨੂੰ ਵੀ। ਛੜਿਆਂ ਦੀ ਜੂਨ ਖਰਾਬ ਹੀ ਆ। ਛੜਿਆਂ ਦਾ ਤਾਂ ਕੋਈ ਵਾਲੀ ਵਾਰਸ ਵੀ ਨਹੀਂ ਹੁੰਦਾ, ਕੋਈ ਸਾਂਭਣ ਵਾਲਾ ਨਹੀਂ।